ਤਾਂ ਅੱਜ ਦੀ ਜਾਣਕਾਰੀ ਜੁੜੀ ਹੈ ਜੀ ਟੋਲ ਟੈਕਸ ਨਾਲ। ਤਾਂ ਕੇਂਦਰ ਸਰਕਾਰ ਨੇ ਬੁੱਧਵਾਰ ਨੂੰ ਇੱਕ ਐਲਾਨ ਕੀਤਾ ਹੈ ਟੋਲ ਟੈਕਸ ਨੂੰ ਲੈ ਕੇ, ਤੇ 15 ਅਗਸਤ ਤੋਂ ਇਹ ਯੋਜਨਾ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਹੁਣ 3000 ਰੁਪਏ ਦੇ ਵਿੱਚ ਇੱਕ ਪਾਸ ਹੈ ਜਿਹੜਾ ਬਣੂਗਾ, ਜਿਹੜਾ ਇੱਕ ਸਾਲ ਲਈ ਬਣਾਇਆ ਜਾਊਗਾ। ਕਹਿਣ ਤੋਂ ਭਾਵ 3000 ਰੁਪਏ ਦੇ ਵਿੱਚ ਸਾਲਾਨਾ। ਕਿੰਨਾ ਲੋਕਾਂ ਲਈ? ਮੱਧ ਵਰਗ ਦੇ ਲੋਕਾਂ ਲਈ। ਬੜੇ ਸਮੇਂ ਤੋਂ ਇਹ ਮੰਗ ਸੀਗੀ ਕਿ ਇਸ ਤਰ੍ਹਾਂ ਦਾ ਪਾਸ ਜਿਹੜਾ ਬਣਾਇਆ ਜਾਵੇ, ਜਿਹੜੇ ਮੱਧ ਵਰਗੀ ਲੋਕ ਨੇ, ਜਿਹੜਾ ਰਾਸ਼ਟਰੀ ਰਾਜਮਾਰਗਾਂ ਤੇ ਘੱਟ ਆਉਣ ਜਾਣ ਹੈ ਜਿਹੜਾ ਕਰਦੇ ਆ। ਤਾਂ ਹੁਣ ਇਹ ਐਲਾਨ ਹੋ ਚੁੱਕਿਆ। ਕੇਂਦਰੀ ਜਿਹੜੇ ਮੰਤਰੀ ਨੇ ਨਿਤਿਨ ਗਡਕਰੀ, ਤਾਂ ਇਹਨਾਂ ਨੇ ਆਪਣੇ ਟਵਿੱਟਰ ਅਕਾਊਂਟ ਤੇ ਇਹ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ, ਐਲਾਨ ਹੈ ਜਿਹੜਾ ਕੀਤਾ ਹੈ। 15 ਅਗਸਤ ਤੋਂ ਇਹ ਪਾਸ ਹੈ ਜਿਹੜਾ ਬਣਨਾ ਸ਼ੁਰੂ ਹੋ ਜਾਊਗਾ। ਇਹ ਪਾਸ ਜਿਹੜਾ ਫਾਸਟੈਗ ਨਾਲ ਅਟੈਚ ਹੋਊਗਾ, ਉਹਦੇ ਨਾਲ ਹੀ ਇਹਦਾ ਸਾਰਾ ਪ੍ਰੋਸੈਸ ਹੈ ਜਿਹੜਾ ਚੱਲਣਾ ਹੈ। ਇਹ ਪਾਸ ਦੇ ਜਿਹੜੇ ਪੈਸੇ ਤੁਸੀਂ ਸਬਮਿਟ ਕਰਵਾ ਸਕੋਗੇ, ਭਰ ਸਕੋਗੇ, ਜਾਂ ਐਂ ਲਾ ਲਓ ਜਿਵੇਂ ਟੋਲ ਕੱਟਿਆ ਜਾਂਦਾ ਸੀ, ਉਸੇ ਤਰ੍ਹਾਂ ਇਹ ਅਗਰ ਤੁਸੀਂ ਸਾਲ ਦਾ ਪਾਸ ਬਣਵਾਉਣਾ ਚਾਹੋਗੇ 3000 ਰੁਪਏ ਦੇ ਵਿੱਚ, ਉਹ ਫਾਸਟੈਗ ਦੇ ਜ਼ਰੀਏ ਤੁਹਾਡੇ ਪੈਸੇ ਆ ਜਿਹੜੇ ਇੱਕ ਵਾਰ 'ਚ ਹੀ ਕੱਟੇ ਜਾਣਗੇ। ਵਾਰ-ਵਾਰ ਤੁਹਾਨੂੰ ਟੋਲ ਟੈਕਸ ਦੇਣ ਦੀ ਜ਼ਰੂਰਤ ਹੈ ਜਿਹੜੀ ਨਹੀਂ ਪਊਗੀ। ਇਹ ਕਿਉਂ ਕੀਤਾ ਗਿਆ? ਕਿਉਂਕਿ ਟੋਲ ਟੈਕਸਾਂ ਤੇ ਟੋਲ ਪਲਾਜ਼ਿਆਂ ਤੇ ਲੰਬੀਆਂ ਲੰਬੀਆਂ ਲਾਈਨਾਂ ਜਿਹੜੀਆਂ ਲੱਗ ਜਾਂਦੀਆਂ ਸੀ, ਲੋਕਾਂ ਦਾ ਸਮਾਂ ਜ਼ਿਆਦਾ ਖਰਾਬ ਹੁੰਦਾ ਸੀ, ਅਕਸਰ ਲੜਾਈ ਝਗੜੇ ਜਿਹੜੇ ਹੋ ਜਾਂਦੇ ਸੀ ਉੱਥੇ, ਕਿਉਂਕਿ ਲਾਈਨਾਂ ਲੰਬੀਆਂ ਲੱਗ ਜਾਂਦੀਆਂ, ਜਾਮ ਲੱਗ ਜਾਂਦਾ ਸੀ, ਲੋਕ ਆ ਜਿਹੜੇ ਲੜ ਪੈਂਦੇ ਸੀ। ਇਹ ਚੀਜ਼ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਪਾਸ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਤਾਂ ਇਹਦੇ ਵਿੱਚ ਇਹ ਨਹੀਂ ਹੋਏਗਾ ਕਿ ਸਾਲ ਭਰ ਤੁਸੀਂ ਟੋਲ ਫਰੀ ਜਾਓਗੇ। ਇਹਦੇ ਵਿੱਚ ਯਾਤਰਾਵਾਂ ਰੱਖੀਆਂ ਗਈਆਂ ਨੇ। ਯਾਤਰਾਵਾਂ ਤੋਂ ਭਾਵ ਕੋਈ ਤੀਰਥ ਯਾਤਰਾ ਤੋਂ ਨਹੀਂ, ਤਾਂ ਸਰਕਾਰ ਦੇ ਸ਼ਬਦਾਂ ਦੇ ਵਿੱਚ ਸਰਕਾਰ ਜਿਹਨੂੰ ਯਾਤਰਾਵਾਂ ਕਹਿੰਦੀ ਹੈ, ਉਹ ਹੈ ਟੋਲ ਪਲਾਜ਼ੇ ਨੂੰ ਪਾਰ ਕਰਨਾ। ਸਰਕਾਰ ਇਹਨੂੰ ਯਾਤਰਾ ਕਹਿੰਦੀ ਹੈ। ਇੱਕ ਵਾਰ ਤੁਸੀਂ ਟੋਲ ਟੱਪ ਗਏ ਤਾਂ ਤੁਹਾਡੀ ਇੱਕ ਯਾਤਰਾ ਹੋ ਗਈ, ਇਸ ਨੂੰ ਯਾਤਰਾ ਕਿਹਾ ਗਿਆ। ਤਾਂ ਇਹ ਗਿਣਤੀ ਦੀਆਂ 200 ਰੱਖੀਆਂ ਗਈਆਂ ਨੇ। ਜੇ ਤੁਸੀਂ 200 ਤੋਂ ਪਾਰ ਕਰ ਗਏ ਤਾਂ ਤੁਹਾਡਾ ਪਾਸ ਹੈ ਜਿਹੜਾ ਖਤਮ ਹੋ ਜਾਊਗਾ, ਨਵੇਂ ਸਿਰਿਓਂ ਤੁਹਾਨੂੰ ਪਾਸ ਹੈ ਜਿਹੜਾ ਉਹ ਬਣਾਉਣਾ ਪਊ। ਤਾਂ ਸਾਲ ਦੇ ਵਿੱਚ ਹੁਣ ਤੁਸੀਂ ਕਿੰਨੇ ਕੁ ਵਾਰੀ ਟੋਲ ਪਲਾਜ਼ਾ ਲੰਘਦੇ ਹੋ ਤਾਂ ਉਹ ਦੇਖ ਲਿਓ। ਜੇ ਤੁਹਾਡਾ ਜ਼ਿਆਦਾ ਵਾਰ ਆਉਣ ਜਾਣ ਹੈ ਤਾਂ ਉਸ ਹਿਸਾਬ ਨਾਲ ਦੇਖ ਲਿਓ ਵੀ ਤੁਹਾਨੂੰ ਪਾਸ ਜਿਹੜਾ ਉਹ ਬਣਾਉਣਾ ਚਾਹੀਦਾ ਜਾਂ ਨਹੀਂ। ਅਗਰ ਘੱਟ ਯਾਤਰਾਵਾਂ ਜਿਹੜੀਆਂ ਹੁੰਦੀਆਂ ਨੇ, ਕਹਿਣ ਤੋਂ ਭਾਵ ਟੋਲ ਤੁਸੀਂ ਪਾਰ ਕਰਦੇ ਹੋ, ਤਾਂ ਤੁਸੀਂ ਪਾਸ ਹੈ ਜਿਹੜਾ ਇਹ ਬਣਾ ਸਕੋਗੇ। ਇੱਕ ਵਾਰ ਤੁਸੀਂ ਟੋਲ ਪਲਾਜ਼ਾ ਪਾਰ ਕਰ ਗਏ, ਤੁਹਾਡੀ ਇੱਕ ਯਾਤਰਾ ਜਿਹੜੀ ਉਹ ਗਿਣੀ ਜਾਊਗੀ। ਤਾਂ ਜਿਹੜਾ ਇਹ 3000 ਦਾ ਸਾਲਾਨਾ ਪਾਸ ਬਣਨਾ ਹੈ, ਤਾਂ ਇਸ ਨੂੰ ਹਾਈਵੇ ਐਪ, NHAI ਦੀ ਵੈਬਸਾਈਟ ਅਤੇ ਜੋ ਸੜਕ ਆਵਾਜਾਈ ਮੰਤਰਾਲਾ ਹੈ ਇਹਦੇ ਪੋਰਟਲ ਨਾਲ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਜੋੜਿਆ ਜਾਊਗਾ, ਜਿਹਤੋਂ ਤੁਸੀਂ ਆਪਣੇ ਪਾਸ ਲਈ ਰਿਚਾਰਜ ਜਿਹੜਾ ਕਰ ਸਕੋਗੇ, ਆਪਣਾ ਪਾਸ ਜਿਹੜਾ ਬਣਾ ਸਕੋਗੇ, ਕਹਿਣ ਤੋਂ ਭਾਵ ਪੈਸੇ ਆ ਜਿਹੜੇ ਉਹ ਭਰ ਸਕੋਗੇ। ਇਸ ਦੇ ਲਈ ਇੱਕ ਵਿਸ਼ੇਸ਼ ਲਿੰਕ ਹੈ ਜਿਹੜਾ ਉਹ ਜਲਦੀ ਮੰਤਰਾਲੇ ਦੀ ਜਿਹੜੀ ਆਫੀਸ਼ੀਅਲੀ ਵੈਬਸਾਈਟ ਹੈ, ਇਸ ਤੇ ਜਿਹੜਾ ਅਪਡੇਟ ਕਰ ਦਿੱਤਾ ਜਾਊਗਾ, ਲਿੰਕ ਹੈ ਜਿਹੜਾ ਬਣਾ ਦਿੱਤਾ ਜਾਊਗਾ। ਅੱਗੇ ਗੱਲ ਹੈ ਕਿ ਇਹ ਪਾਸ ਹੈ ਜਿਹੜਾ ਕਿੰਨਾ ਲੋਕਾਂ ਲਈ ਹੋਏਗਾ? ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਮੱਧ ਵਰਗੀ ਲੋਕਾਂ ਲਈ, ਉਹ ਲੋਕ ਜਿਹੜੇ ਗੈਰ ਵਪਾਰਕ ਵਾਹਨ, ਜਿਵੇਂ ਆਪਣੀਆਂ ਨਿੱਜੀ ਕਾਰਾਂ ਆ ਗਈਆਂ, ਜੀਪਾਂ ਆ ਗਈਆਂ, ਵੈਨਾਂ ਆ ਗਈਆਂ, ਇਹਨਾਂ ਲਈ ਵੈਧ ਹੈ ਜਿਹੜਾ ਹੋਵੇਗਾ। ਇੱਕ ਬੰਦ ਕੋਰੀਡੋਰ ਵਿੱਚ, ਭਾਵ ਇੱਕ ਹਾਈਵੇ ਐਕਸਪ੍ਰੈਸਵੇ ਜੋ ਇੱਕ ਪੂਰੇ ਭਾਗ ਦੇ ਵਜੋਂ ਜਿਹੜਾ ਬਣਾਇਆ ਗਿਆ, ਤਾਂ ਇਹਦੇ ਵਿੱਚ ਪ੍ਰਵੇਸ਼ ਅਤੇ ਨਿਕਾਸ ਨੂੰ ਇੱਕ ਯਾਤਰਾ ਵਜੋਂ ਗਿਣਿਆ ਜਾਊਗਾ। ਉਦਾਹਰਨ ਦੇ ਤੌਰ ਤੇ ਲੈ ਲਓ, ਦਿੱਲੀ ਮੇਰਠ ਐਕਸਪ੍ਰੈਸਵੇ ਹੈ ਜਿਹੜਾ, ਤਾਂ ਇੱਕ ਪਾਸੇ ਦੀ ਯਾਤਰਾ ਅਗਰ ਤੁਸੀਂ ਕਰਦੇ ਹੋ, ਇੱਕ ਪਾਸੇ ਜਾਂਦੇ ਹੋ, ਤਾਂ ਉਹਨੂੰ ਇੱਕ ਯਾਤਰਾ ਜਿਹੜਾ ਮੰਨਿਆ ਜਾਊਗਾ। ਅਗਰ ਤੁਸੀਂ ਦਿੱਲੀ ਮੇਰਠ ਐਕਸਪ੍ਰੈਸਵੇ ਵੱਲ ਜਿਹੜਾ ਜਾਂਦੇ ਹੋ, ਇਹ ਉਦਾਹਰਨ ਦੇ ਤੌਰ ਤੇ ਹੈ, ਤਾਂ ਟੋਲ ਤੁਸੀਂ ਟੱਪ ਗਏ ਤਾਂ ਤੁਹਾਡੀ ਇੱਕ ਯਾਤਰਾ ਜਿਹੜੀ ਹੋ ਜਾਊ। ਕਿੰਨੇ ਵੀ ਟੋਲ ਤੁਸੀਂ ਟੱਪੀ ਜਾਂਦੇ ਹੋ ਤਾਂ ਇੱਕ ਯਾਤਰਾ ਤੁਹਾਡੀ ਜਿਹੜੀ ਇਹਦੇ ਵਿੱਚ ਮੰਨੀ ਜਾਊਗੀ। ਇਸ ਤਰ੍ਹਾਂ 200 ਯਾਤਰਾਵਾਂ ਜਿਹੜੀਆਂ ਇਹਦੇ ਵਿੱਚ ਪਾਸ ਦੇ ਵਿੱਚ ਐਡ ਕੀਤੀਆਂ ਗਈਆਂ ਨੇ। 200 ਤੋਂ ਕ੍ਰੋਸ ਕਰ ਗਏ ਤਾਂ ਦੁਬਾਰੇ ਤੁਹਾਨੂੰ 3000 ਰੁਪਈਆ ਜਿਹੜਾ ਉਹ ਸਾਲ ਦਾ ਭਰਨਾ ਪਊਗਾ। ਤਾਂ ਇਹਨੂੰ ਯਾਤਰਾਵਾਂ ਤੋਂ ਇਲਾਵਾ ਟ੍ਰਿਪ ਵੀ ਜਿਹੜਾ ਕਹਿ ਦਿੰਦੇ ਆ ਕਿ 200 ਟ੍ਰਿਪ, ਟ੍ਰਿਪ ਜਾਣੀ ਕਿ ਟੱਪਣਾ, ਤਾਂ ਇਹਦੇ ਵਿੱਚ 200 ਟ੍ਰਿਪ ਹੈ ਜਿਹੜੀ ਉਹ 3000 ਰੁਪਏ ਵਿੱਚ ਆ ਗਈ। ਇਹਦਾ ਮਤਲਬ ਇਹ ਹੋਊਗਾ ਕਿ ਪ੍ਰਾਈਵੇਟ ਕਾਰ ਚਾਲਕਾਂ ਨੂੰ ਇੱਕ ਟੋਲ ਪਲਾਜ਼ੇ ਤੇ ਜਿਹੜੇ ਬਣਦੇ ਪੈਸੇ ਹੈ ਉਹ 15 ਰੁਪਈਏ ਹੈ ਉਹ ਬਣਨਗੇ, ਜਦੋਂ ਕਿ ਜਿਹੜੇ ਹਾਈਵੇ ਆ ਅਤੇ ਐਕਸਪ੍ਰੈਸਵੇ ਹੈ ਤਾਂ ਇਹ ਤੇ ਟੋਲ ਦਰਾਂ ਨੇ ਜਿਹੜੀਆਂ ਘੱਟੋ ਘੱਟ 50 ਰੁਪਏ ਤੋਂ ਜਿਹੜੀ ਸ਼ੁਰੂ ਹੁੰਦੀਆਂ। ਤਾਂ ਘੱਟੋ ਘੱਟ 50 ਰੁਪਏ ਦੀ ਦਰ ਨਾਲ 200 ਟ੍ਰਿਪਾਂ ਲਈ 10,000 ਰੁਪਈਏ ਜਿਹੜੇ ਉਹ ਦੇਣੇ ਪੈਣਗੇ। ਤਾਂ 15 ਅਗਸਤ ਤੋਂ ਇਹ ਪਾਸ ਵਾਲਾ ਸਿਸਟਮ ਵੀ ਹੈ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ ਰਾਸ਼ਟਰੀ ਰਾਜਮਾਰਗਾਂ ਤੇ ਟੋਲ ਪਾਸ ਲਈ।